ਲਓ ਜੀ ਸੱਜਣੋ, ਅੱਜ ਤੁਹਾਡੇ ਵਾਸਤੇ ਲੈ ਕੇ ਆ ਗਏ SWARAJ ਨੌਂ ਸੌ ਤਰੇਹਠ F E, ਤੇ ਤੁਹਾਨੂੰ ਮਾਡਲ ਵੀ ਦੱਸਦੇ ਹਾਂ ਤੇ ਰੇਟ ਵੀ ਦੱਸਦੇ ਹਾਂ। ਪਹਿਲਾਂ ਤਾਂ ਤੁਸੀਂ ਕੰਡੀਸ਼ਨ ਦੇਖੋ ਤੇ ਐਨ ਪੰਜ ਸਟਾਰ ਟਰੈਕਟਰ, ਟਾਇਰ ਆ ਜਿਹੜੇ ਸਾਰੇ ਨੱਬੇ ਪੈਸੇ ਟਰੈਕਟਰ ਆ ਜਿਹੜੇ ਟਾਇਰ ਨੇ, ਤੇ ਮੂਹਰੇ ਚੋਬਰ ਲਿਖਿਆ ਹੋਇਆ, ਮਗਰਾਟ ਪੂਰਾ ਚੌੜਾ ਲੱਗਿਆ। ਤੇ ਜੇ ਹੁਣ ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਦੋ ਹਜ਼ਾਰ ਵੀਹ ਮਾਡਲ, ਤੇ ਇਹ ਗਿਣਤੀ ਦੇ ਘੰਟੇ ਚੱਲਿਆ ਹੋਇਆ, ਸਿਰਫ ਨੌ ਸੌ ਪੈਂਤੀ ਘੰਟੇ ਚੱਲਿਆ ਹੋਇਆ। ਤੇ ਪੈਰਦਾਨੇ ਤੋਂ ਐਨ ਸਾਰਾ ਰੰਗ ਹੈ ਜਿਹੜਾ ਓਰੀਜਨਲ ਆ। ਤੇ ਬਾਈ ਕਹਿੰਦਾ ਜੇ ਕਿਸੇ ਨੇ ਸਾਬਤ ਵੀ ਕਰਤਾ ਵੀ ਕਿਸੇ ਪਾਸੇ ਪੇਂਟ ਦੀ ਕੋਈ ਕਲਮ ਵੀ ਲੱਗੀ ਹੋਈ ਆ, ਤਾਂ ਆਉਣ ਜਾਣ ਦਾ ਖਰਚਾ ਦਿੱਤਾ ਜਾਊਗਾ। ਕੰਡੀਸ਼ਨ ਪੱਖੋਂ ਟਰੈਕਟਰ ਪੂਰਾ ਵਧੀਆ, ਇੰਜਨ ਗੇਅਰ ਦਾ ਟਰੈਕਟਰ ਪੂਰਾ ਵਧੀਆ। ਤੇ ਇੱਥੋਂ ਪੱਠੀ ਦਾ ਤੁਸੀਂ ਸੇ ਪਤਾ ਲੱਗ ਜਾਂਦਾ ਜੀ ਤੇ ਕਿੰਨਾ ਕੁ ਵੀ ਟਰੈਕਟਰ ਚੱਲਿਆ ਹੋਇਆ ਹੈਗਾ। ਤੇ ਟਾਇਰ ਵਗੈਰਾ ਸਾਰੇ ਜਿਹੜੇ ਨਾਲ ਦੇ ਨੇ, ਰਿੰਬਾਂ ਤੋਂ ਟਰੈਕਟਰ ਦੇਖੋ ਐਨ ਪੂਰਾ ਵਧੀਆ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਪਈ ਆ। ਤੇ ਮਗਰਾਟਾਂ ਦੇ ਵਿੱਚੋਂ ਵੀ ਐਨ ਪੂਰੀ ਸ਼ੋਰ। ਤੇ ਬਾਈ ਨੇ ਵਧੀਆ ਟੇਪ ਟੂਪ ਕਰਵਾ ਕੇ ਰੱਖੀ ਹੋਈ ਆ। ਤੇ ਜਿਨ੍ਹਾਂ ਨੇ ਵੀ ਲੈਣਾ ਤੇ ਤੁਹਾਨੂੰ ਨੰਬਰ ਵੀ ਦੱਸਾਂਗੇ। ਤੇ SWARAJ ਨੌਂ ਸੌ ਤਰੇਹਠ, ਛਤਰੀ ਵਗੈਰਾ ਪੂਰੀ ਚੰਗੀ ਲੱਗੀ ਹੋਈ ਆ, ਤੇ ਬਿਲਕੁਲ ਸਿਰਫ ਨੌ ਸੌ ਪੈਂਤੀ ਘੰਟੇ ਚੱਲੇ ਹੋਏ ਸਾਈਡ ਗੇਅਰ ਦੇ ਵਿੱਚ। ਤੇ ਬਾਕੀ ਜਿਨ੍ਹਾਂ ਨੇ ਵੀ ਲੈਣਾ, ਤੇ ਇਹ ਅੱਜ ਸੋਮਵਾਰ ਆ, ਸੋਮਵਾਰ ਨੂੰ ਟਰੈਕਟਰ ਮੰਡੀ ਦੇ ਵਿੱਚ ਹੁੰਦਾ। ਤੇ ਬਾਕੀ ਇਹ ਜਿਹੜਾ ਬਾਈ ਗੁਰਲਾਲ ਆ ਫਰਵਾਹੀ ਵਾਲਾ, ਉਹਦੇ ਕੋਲ ਆ, ਤੇ ਨੰਬਰ ਆ ਜਿਹੜਾ ਬਾਈ ਦਾ ਉੱਪਰ ਟਾਈਟਲ ਦੇ ਵਿੱਚ ਲਿਖਿਆ ਪਿਆ ਹੈਗਾ, ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਵੀ ਲੈਣਾ ਹੈਗਾ ਟਰੈਕਟਰ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਆ ਜੀ, ਤੇ ਇਹ ਪੰਜ ਸੌ ਚਾਲੀ ਚੱਕਰ ਤੇ ਇੱਕ ਹਜ਼ਾਰ ਦਸ, ਇੱਕ ਹਜ਼ਾਰ ਚਾਲੀ ਚੱਕਰ, ਇਹ ਦੋ ਚੱਕਰਾਂ ਦੇ ਵਿੱਚ ਆ। ਪਿੱਛੋਂ ਵੀ ਕੰਡੀਸ਼ਨ ਪੂਰੀ ਵਧੀਆ ਪਈ ਆ। ਤੇ ਆਹ ਦੇਖੋ ਜੀ, ਇੱਥੋਂ ਹੁੱਕ ਤੋਂ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਟਰੈਕਟਰ ਚੱਲਿਆ ਹੋਇਆ। ਗਿਣਤੀ ਦੇ ਵਾਰੀ ਟਰਾਲੀ ਆ ਜਿਹੜੀ ਉਹ ਪਈ ਹੋਈ ਆ। ਤੇ ਟਰੈਕਟਰ ਇੰਜਣ ਗੇਅਰ ਪੱਖੋਂ ਪੂਰਾ ਵਧੀਆ, ਬਾਈ ਗਾਰੰਟੀ ਦਾ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ SWARAJ ਨੌਂ ਸੌ ਤਰੇਹਠ, ਤਾਂ ਕਰ ਲਿਓ ਬਾਈ ਨਾਲ ਸੰਪਰਕ। ਤੇ ਇੱਕ ਸਵਰਾਜ ਤੁਹਾਨੂੰ ਦਿਖਾਉਂਦੇ ਆ, SWARAJ ਅੱਠ ਸੌ ਪਚਵੰਜਾ F E, ਤੇ ਇਹਦੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਦੋ ਹਜ਼ਾਰ ਚੌਦਾਂ, ਤੇ ਇਹ ਵੀ ਗਿਣਤੀ ਦੇ ਬਸ ਬੱਤੀ ਸੌ ਘੰਟੇ ਚੱਲਿਆ ਹੋਇਆ। ਸਿਸਟਮ ਵਗੈਰਾ ਪੂਰਾ ਚੰਗਾ ਲੱਗਿਆ ਹੋਇਆ, ਛਤਰੀ ਵਗੈਰਾ ਪੂਰੀ ਚੰਗੀ ਲੱਗੀ ਹੋਈ ਹੈ। ਤੀਹ ਪੈਂਤੀ ਹਜ਼ਾਰ ਦਾ ਤਾਂ ਕਹਿੰਦੇ ਸਿਸਟਮ ਲੱਗਿਆ ਹੋਇਆ। ਟਾਇਰ ਇਹਦੇ ਵੀ ਪੂਰੇ ਵਧੀਆ ਪਏ ਨੇ, ਅੱਸੀ ਕੁ ਪੈਸੇ ਟਾਇਰ ਆ ਜਿਹੜੇ ਮੂਹਰਲੇ ਪਏ ਨੇ, ਤੇ ਅੱਸੀ ਕੁ ਪੈਸੇ ਟਾਇਰ ਆ ਜਿਹੜੇ ਮਗਰਲੇ ਪਏ ਨੇ। ਐਮ ਆਰ ਐਫ ਦਾ ਜਿਹੜਾ ਚੌਕੜਾ ਲੱਗਿਆ ਹੋਇਆ ਟਾਇਰਾਂ ਦਾ। ਤੇ ਇਹ ਸਿਰਫ ਬੱਤੀ ਸੌ ਘੰਟੇ ਚੱਲਿਆ ਹੋਇਆ ਤੇ ਚੌਦਾਂ ਮਾਡਲ ਆ। ਇੰਜਨ ਗੇਅਰ ਦਾ ਟਰੈਕਟਰ ਜਿਹੜਾ ਇਹ ਵੀ ਪੂਰਾ ਚੰਗਾ, ਬੈਟਰੀ ਵੀ ਨਵੀਂ ਆ ਤੇ ਫੁੱਲ ਗਾਰੰਟੀ ਵਾਲਾ ਟਰੈਕਟਰ ਆ। ਪੱਠੀ ਦਾ ਸੇਕਾ ਤੁਸੀਂ ਇੱਥੋਂ ਦੇਖ ਸਕਦੇ ਹੋ ਵੀ ਕਿੰਨਾ ਕੁ ਚੱਲਿਆ ਹੋਇਆ ਹੈਗਾ। ਤੇ ਜਿਨ੍ਹਾਂ ਨੇ ਵੀ ਲੈਣਾ SWARAJ ਅੱਠ ਸੌ ਪਚਵੰਜਾ, ਨੰਬਰ ਬਾਈ ਦਾ ਟਾਈਟਲ ਦੇ ਵਿੱਚ। ਤੇ ਹੁਣ ਜੇ ਇਹਦੇ ਰੇਟ ਦੀ ਗੱਲ ਕਰੀਏ ਤਾਂ ਬਾਈ ਦੀ ਡਿਮਾਂਡ ਹੈਗੀ ਆ ਪੰਜ ਲੱਖ ਪੰਦਰਾਂ ਹਜ਼ਾਰ ਰੁਪਇਆ। ਮੌਕੇ 'ਤੇ ਇਹ ਚਾਰ ਲੱਖ ਨੱਬੇ ਹਜ਼ਾਰ ਰੁਪਏ ਦਾ ਟਰੈਕਟਰ ਬਣ ਜਾਊਗਾ SWARAJ ਅੱਠ ਸੌ ਪਚਵੰਜਾ। ਤੇ ਹੁਣ ਜੇ ਆਪਾਂ SWARAJ ਨੌਂ ਸੌ ਤਰੇਹਠ ਦੀ ਗੱਲ ਕਰੀਏ ਤੇ ਇਹਦੀ ਬਾਈ ਨੇ ਡਿਮਾਂਡ ਰੱਖੀ ਹੋਈ ਆ ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ। ਤੇ ਇਹ ਜਿਹੜਾ ਮੌਕੇ ਦਾ ਰੇਟ ਆ ਇਹਦਾ ਆਪਣਾ ਛੇ ਲੱਖ ਪਚਾਸੀ ਹਜ਼ਾਰ ਰੁਪਏ ਦਾ ਜਾਣੀ ਕਿ ਬਣ ਜੂਗਾ। ਇਸ ਟਰੈਕਟਰ ਦੇ ਵਿੱਚੋਂ ਬਾਈ ਦਸ ਹਜ਼ਾਰ ਰੁਪਇਆ ਡਿਸਕਾਊਂਟ ਕਰੂਗਾ ਤੇ ਉਹਦੇ ਵਿੱਚੋਂ ਮੰਨ ਲਓ ਵੀ ਤੁਸੀਂ ਪੱਚੀ ਹਜ਼ਾਰ ਰੁਪਇਆ ਜਿਹੜਾ ਬਾਈ ਨੇ ਡਿਸਕਾਊਂਟ ਕਰਤਾ। ਦੋਨੇ ਟਰੈਕਟਰ ਆ ਜਿਹੜੇ ਸਵਰਾਜ ਅੱਠ ਸੌ ਪੂਰੇ ਚੰਗੇ ਨੇ ਤੇ ਬਾਈ ਨਾਲ ਕਰ ਲਿਓ ਕੰਟੈਕਟ ਜਿਨ੍ਹਾਂ ਨੇ ਵੀ ਲੈਣਾ ਸਵਰਾਜ ਨੌ ਸੌ ਤਰੇਹਠ ਤੇ ਸਵਰਾਜ ਅੱਠ ਸੌ ਪਚਵੰਜਾ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਨਾ। ਧੰਨਵਾਦ, ਮਿਹਰਬਾਨੀ ਜੀ।